ਇਹੀ ਹੈ ਕਿ ਮਹਾਰਾਜ ਜੀ, ਬਸ ਤੁਸੀਂ ਵੀ ਕਿਰਪਾ ਕਰੋ, ਆਓ, ਸੇਵਾ ਕਰੋ ਔਰ ਛਕੋ ਆ ਕੇ, ਬਸ ਹੋਰ ਕੀ ਹੈ। ਗੁਰੂ ਦੇ ਚਰਨਾਂ 'ਚ ਲੱਗੋ, ਮਹਾਰਾਜ ਦੇ ਬਣੋ ਔਰ ਨਸ਼ੇ ਪੱਤੇ ਛੱਡੋ। ਤੇ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਜਿਹੜੀ ਖੁਮਾਰੀ ਹੈ ਨਾ, ਉਹ ਦਿਨ ਰਾਤ ਤਾਂ ਹੀ ਚੜੀ ਰਹੇਗੀ ਜੇ ਤੁਸੀਂ ਇਹ ਕੰਮ ਛੱਡੋਗੇ ਤਾਂ ਉਸ ਕੰਮ 'ਚ ਪਾਓਗੇ।
ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ ਸਾਡੀਆਂ ਮਾਵਾਂ, ਭੈਣਾਂ, ਸਾਡੇ ਵੀਰ ਬੈਠੇ ਨੇ।
ਸਭ ਫਰੀ ਸੇਵਾ।
ਇਹ ਕਿੱਥੋਂ ਆਏ ਨੇ? ਇਹ ਤੁਹਾਡੇ ਨਾਲ ਲੱਗਦੇ?
ਇਹ ਸਭ ਆਪਣੇ ਆਪਣੇ ਘਰੋਂ ਆਏ ਨੇ। ਮੈਨੂੰ ਨਹੀਂ ਪਤਾ ਕੌਣ ਕਿੱਥੋਂ ਆਇਆ, ਕੌਣ ਕਿੱਥੋਂ ਨਹੀਂ ਆਇਆ। ਬਸ ਅਸੀਂ ਸੇਵਾ ਕਰਨੀ ਹੈ, ਬਸ ਸੇਵਾ ਕਰਕੇ ਚਲੇ ਜਾਂਦੇ ਹਾਂ।
ਕਿੰਨੇ ਦਿਨ ਬਾਬਾ ਜੀ ਸੇਵਾ ਕਰਦੇ ਹੋ ਇੱਥੇ ਆਣ ਕੇ ਜੀ?
ਅਸੀਂ 26 ਤੱਕ ਬਸ।
ਹੁਣ ਵੀ ਭਾਵੁਕ ਨਜ਼ਰ ਆ ਰਹੇ ਹੋ, ਅੱਖਾਂ 'ਚ ਤੁਹਾਡੇ ਹੁਣ ਵੀ ਮੈਂ ਦੇਖ ਰਿਹਾ ਹੰਝੂ ਨੇ। ਪਰ ਤੁਸੀਂ ਹਰ ਸਾਲ ਇੱਕ ਗੱਲ ਬੋਲਦੇ ਹੋ ਵੀ ਜਿਹੜਾ ਇੱਥੇ ਲੰਗਰ ਲਾਉਂਦੇ ਆ, ਅਸੀਂ ਕੋਈ ਪਹਿਲਾਂ ਲਿਖਦੇ ਨਹੀਂ ਵੀ ਅੱਜ ਅਸੀਂ ਇਹ ਲੰਗਰ ਲਾਉਣਾ, ਉੱਪਰੋਂ ਬਾਬਾ ਜੀ ਜੋ ਸਾਨੂੰ ਹੁਕਮ ਲਾਉਂਦੇ, ਇਹਦੇ ਬਾਰੇ ਥੋੜਾ ਜਿਹਾ।
ਜੋ ਹੁਕਮ ਕਰਨ ਜੋ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਇਸ ਵਕਤ ਦੁਨੀਆ ਦੀ ਮਹਿੰਗੀ ਧਰਤੀ ਯਾਨੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਸ਼ਹੀਦੀ ਜੋੜ ਸਭਾ ਮਨਾਈ ਜਾ ਰਹੀ ਹੈ। 25, 26 ਤੇ 27 ਦਸੰਬਰ 3 ਦਿਨ ਇਹ ਸ਼ਹੀਦੀ ਜੋੜ ਸਭਾ ਜਿਹੜੀ ਮਨਾਈ ਜਾਂਦੀ ਹੈ। ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ 24 ਦਸੰਬਰ ਯਾਨੀ ਕਿ 10 ਪੋਹ ਹੈ ਤੇ ਇਹ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਦੱਸ ਦਈਏ ਕਿ ਦੀਵਾਨ ਟੋਡਰਮੱਲ ਸਿੱਖ ਇਤਿਹਾਸ ਦੇ ਇੱਕ ਮਹਾਨ ਸ਼ਖਸੀਅਤ ਸੀ, ਜੋ ਕਿ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੇ ਦਰਬਾਰ ਦੇ ਵਿੱਚ ਦੀਵਾਨ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦਣ ਦੇ ਲਈ ਦੀਵਾਨ ਟੋਡਰਮੱਲ ਜਿਹੜੇ ਨੇ ਮਸ਼ਹੂਰ ਸਨ। ਤਾਂ ਉਹਨਾਂ ਦੀ ਇੱਕ ਹਵੇਲੀ, ਜਿਸ ਨੂੰ ਜਹਾਜ਼ ਹਵੇਲੀ ਵਜੋਂ ਵੀ ਜਾਣਿਆ ਜਾਂਦਾ ਹੈ, ਅੱਜ ਵੀ ਸਿੱਖਾਂ ਦੇ ਲਈ ਪਵਿੱਤਰ ਸਥਾਨ ਹੈ, ਜਿੱਥੇ ਸਿੱਖ ਕੌਮ ਉਹਨਾਂ ਦੀ ਸ਼ਰਧਾ ਦੇ ਉੱਤੇ ਨਿਸ਼ਕਾਮ ਸੇਵਾ ਨੂੰ ਯਾਦ ਕਰਦੀ ਹੈ। ਤਾਂ ਇਹ ਦੀਵਾਨ ਟੋਡਰਮੱਲ ਦਾ ਜੋ ਵੰਸ਼ ਹੈ, ਉਸਦੇ ਪਰਿਵਾਰ ਵੱਲੋਂ ਹਰ ਸਾਲ ਲੰਗਰ ਲਾਇਆ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਦੁੱਧ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਦੁੱਧ ਦਾ ਲੰਗਰ ਹੈ ਜਿਹੜਾ ਵਰਤਾਇਆ ਜਾ ਰਿਹਾ ਹੈ, ਤਾਂ ਦੂਜੇ ਪਾਸੇ ਦੇਖ ਸਕਦੇ ਹੋ ਤੁਸੀਂ ਚੌਲ ਵਰਤਾਏ ਜਾ ਰਹੇ ਨੇ ਤੇ ਕੁਲਚੇ ਛੋਲੇ ਆਪਾਂ ਕਹਿ ਸਕਦੇ ਹਾਂ, ਵੱਖ-ਵੱਖ ਤਰ੍ਹਾਂ ਦੇ ਇੱਥੇ ਲੰਗਰ ਨੇ ਜਿਹੜੇ ਲਗਾਏ ਜਾਂਦੇ ਨੇ। ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ, ਚੌਲ ਨੇ ਜਿਹੜੇ ਉਹ ਵੀ ਉਹਨਾਂ ਦਾ ਵੀ ਲੰਗਰ ਲੱਗਿਆ ਹੋਇਆ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਹਰ ਸਾਲ ਦੇਖਣ ਨੂੰ ਮਿਲਦੀਆਂ ਨੇ, ਜਿੱਥੇ ਦੀਵਾਨ ਟੋਡਰਮੱਲ ਜੋ ਕਿ ਇੱਕ ਮਸ਼ਹੂਰ ਸ਼ਖਸੀਅਤ ਸਨ, ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਆਪਾਂ ਕਹਿ ਦਈਏ ਜਿਹੜੀਆਂ ਮੋਹਰਾਂ ਨੇ ਉਹ ਵਿਛਾ ਕੇ ਜ਼ਮੀਨ ਖਰੀਦੀ ਤੇ ਸੰਸਕਾਰ ਕੀਤਾ, ਤੇ ਉਹਨਾਂ ਦੇ ਵੰਸ਼ ਵੱਲੋਂ ਹਰ ਸਾਲ ਇਸ ਧਰਤੀ ਦੇ ਉੱਤੇ, ਮਹਿੰਗੀ ਧਰਤੀ ਦੇ ਉੱਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਹਰ ਦਿਨ ਲੰਗਰ ਹੈ ਜਿਹੜਾ ਵੱਖ-ਵੱਖ ਤਰ੍ਹਾਂ ਦੇ ਲੰਗਰ ਉਰੇ ਬਣਾਏ ਜਾਂਦੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲੰਗਰ ਬਣਾਏ ਜਾ ਰਹੇ ਨੇ ਤੇ ਸਾਡੇ ਨਾਲ ਦੀਵਾਨ ਟੋਡਰਮੱਲ ਦੇ ਵੰਸ਼ ਦੇ ਵਿੱਚੋਂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਰ ਸਾਲ ਆਉਂਦੇ ਨੇ, ਇਸ ਵਾਰੀ ਵੀ ਆਏ ਨੇ ਤੇ ਗੱਲਬਾਤ ਕਰਦੇ ਹਾਂ। ਹਾਂਜੀ, ਇਸ ਸਾਲ ਵੀ ਪਹੁੰਚੇ ਹੋ ਤੁਸੀਂ ਤੇ ਲੰਗਰ ਦੀ ਸੇਵਾ ਹਰ ਸਾਲ ਤੁਹਾਡੇ ਵੱਲੋਂ ਲਾਈ ਜਾਂਦੀ ਹੈ, ਕੀ ਸੰਦੇਸ਼ ਹੈ ਜੀ ਤੁਹਾਡਾ ਸੰਗਤਾਂ ਜਿਹੜੀਆਂ ਪਹੁੰਚਦੀਆਂ?
ਸਾਡਾ ਸੰਦੇਸ਼ ਇਹ ਹੈ ਕਿ ਮਹਾਰਾਜ ਜੀ ਤੁਸੀਂ ਵੀ ਕਿਰਪਾ ਕਰੋ, ਆਓ, ਸੇਵਾ ਕਰੋ ਔਰ ਛਕੋ ਆ ਕੇ, ਬਸ ਹੋਰ ਕੀ ਹੈ। ਗੁਰੂ ਦੇ ਚਰਨਾਂ 'ਚ ਲੱਗੋ, ਮਹਾਰਾਜ ਦੇ ਬਣੋ ਔਰ ਨਸ਼ੇ ਪੱਤੇ ਛੱਡੋ। ਜੇ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਜਿਹੜੀ ਖੁਮਾਰੀ ਹੈ ਨਾ, ਉਹ ਦਿਨ ਰਾਤ ਤਾਂ ਹੀ ਚੜੀ ਰਹੇਗੀ ਜੇ ਤੁਸੀਂ ਇਹ ਕੰਮ ਛੱਡੋਗੇ ਤਾਂ ਉਸ ਕੰਮ ਹੀ ਪਾਓਗੇ, ਨਹੀਂ ਤਾਂ ਫਿਰ ਹੈ ਹੀ ਹੈ।
ਜਿਹੜੀ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ ਸਾਡੀਆਂ ਮਾਵਾਂ ਭੈਣਾਂ, ਸਾਡੇ ਵੀਰ ਬੈਠੇ ਨੇ, ਇਹ ਕਿੱਥੋਂ ਆਏ ਨੇ?
ਸਭ ਫਰੀ ਸੇਵਾ, ਇਹ ਸਭ ਆਪਣੇ ਆਪਣੇ ਘਰੋਂ ਆਏ ਨੇ।
ਇਹ ਤੁਹਾਡੇ ਨਾਲ ਲੱਗਦੇ ਨੇ?
ਮੈਨੂੰ ਨਹੀਂ ਪਤਾ ਕੌਣ ਕਿੱਥੋਂ ਆਇਆ, ਕੌਣ ਕਿੱਥੋਂ ਨਹੀਂ ਆਇਆ। ਬਸ ਅਸੀਂ ਸੇਵਾ ਕਰਨੀ ਹੈ, ਬਸ ਸੇਵਾ ਕਰਕੇ ਚਲੇ ਜਾਂਦੇ ਹਾਂ। ਅਸੀਂ ਆਪਣੇ ਆਪ ਨੂੰ ਸ਼ੋਅ ਨਹੀਂ ਕਰਦੇ ਵੀ ਅਸੀਂ ਬਹੁਤ ਉਹ ਆ। ਤੁਸੀਂ ਲੋਕ ਆ ਜਾਂਦੇ ਹੋ, ਹੁਣ ਮੈਂ ਤੁਹਾਨੂੰ ਵੀ ਨਾ ਨਹੀਂ ਕਰ ਸਕਦਾ ਬਈ, ਨਾ ਮੈਂ ਕਿਸੇ ਨੂੰ ਨਾ ਨਹੀਂ ਕਰਦਾ, ਜਿਹੜਾ ਮਰਜ਼ੀ। ਹੁਣ ਦੇਖੋ ਕਈ ਲੱਗੇ ਨੇ ਸੇਵਾ ਸੁਵਾ, ਅਸੀਂ ਕਿਸੇ ਦੀ ਤਰਫ ਧਿਆਨ ਹੀ ਨਹੀਂ ਕਰਦੇ, ਜੋ ਮਰਜ਼ੀ ਕਰਨ।
ਕਿੰਨੇ ਦਿਨ ਬਾਬਾ ਜੀ ਸੇਵਾ ਕਰਦੇ ਹੋ ਇੱਥੇ ਆਣ ਕੇ ਜੀ?
ਅਸੀਂ 26 ਤੱਕ ਬਸ
ਮਤਲਬ 27 ਤਰੀਕ ਤੱਕ ਤਾਂ ਇਹ ਸੇਵਾ ਚੱਲਦਾ, ਤੁਸੀਂ 26 ਨੂੰ ਕਿਉਂ ਮੁੜ ਜਾਂਦੇ ਹੋ ਫਿਰ?
ਨਾ ਅਸੀਂ ਇਹ ਰਾਜ ਹੈ ਸਾਡਾ ਮਹਾਰਾਜ ਦਾ।
ਸਾਡੇ ਦਰਸ਼ਕਾਂ ਵੀ ਸੁਣ।
ਨਹੀਂ ਨਹੀਂ, ਅਸੀਂ ਤੁਹਾਡੇ ਨਹੀਂ ਦੱਸ ਸਕਦੇ, ਇਹ ਗੱਲ ਨਹੀਂ ਕਰ ਦੱਸਾਂ। ਹਾਂ, ਅਸੀਂ ਤਾਂ ਆਉਂਦੇ ਹਾਂ ਜੇ ਗੈਸਾਂ ਚੱਲਦੀਆਂ ਸਨ ਨਾ, ਤੇ ਗੈਸਾਂ ਹੁਣ ਤਾਂ ਲਾਈਟਾਂ ਆ ਗਈਆਂ ਨਾ।
ਹਾਂਜੀ,
ਜਿਸ ਟਾਈਮ ਸਹਾਰਨਪੁਰ ਤੋਂ ਗੈਸ ਵਾਲੇ ਆਉਂਦੇ ਸਨ, ਉੱਥੇ ਝੁੱਗੀ ਪੈਣੀ, ਉਹਨਾਂ ਕੋਲ ਗੈਸ ਲੈ ਕੇ ਜਾਂਦੇ ਸੀ। ਤਦ ਹੀ ਇਹ ਜਗ੍ਹਾ ਮਹਾਰਾਜ ਨੇ ਦਿੱਤੀ ਹੈ। ਪਹਿਲੇ ਅਸੀਂ ਆਉਂਦੇ ਸੀ ਬੱਸ ਲੈ ਕੇ, ਸਾਹਮਣੇ ਬੱਸ ਖੜੀ ਕਰਦੇ ਸੀ। ਹੁਣ ਤੇ ਦੁਕਾਨਾਂ ਸ਼ੁਕਾਨਾਂ ਬਣ ਗਈਆਂ ਨਾ, ਬੱਸ ਲੈ ਕੇ ਆਉਂਦੇ ਸੀ।
ਕਿੰਨੇ ਸਾਲ ਹੋ ਗਏ ਜੀ ਤੁਹਾਨੂੰ?
ਨਾ ਨਹੀਂ, ਇਹ ਨਹੀਂ ਦੱਸਾਂ।
ਇੱਕ ਦੀਵਾਨ ਟੋਡਰ ਮੱਲ ਮਹਾਨ ਸ਼ਖਸੀਅਤ ਅੱਜ ਵੀ ਦੁਨੀਆ ਯਾਦ ਕਰਦੀ ਹੈ। ਇੱਕ ਜਹਾਜ਼ ਹਵੇਲੀ ਵੀ ਬਣੀ ਹੈ ਸਿੱਖਾਂ ਦੇ ਲਈ, ਨਿਸ਼ਕਾਮ ਸੇਵਾ ਉੱਥੇ ਚੱਲ ਰਹੀ ਹੈ, ਉਸ ਦੇ ਬਾਰੇ ਕੀ ਸ਼ਬਦ ਨੇ ਜੀ?
ਮੈਂ ਕਹਿੰਦਾ ਮਹਾਰਾਜ ਜੀ ਨਹੀਂ, ਕੋਈ ਸ਼ਬਦ ਨਹੀਂ, ਸਿਆਸਤ ਨਹੀਂ ਸਾਨੂੰ ਪਾਓ। ਦੇਖੋ, ਮੈਂ ਅੱਜ ਜੋੜ ਤੁਹਾਡੇ ਬੇਨਤੀ ਕਰਨਾ, ਮਨ ਕਿਸੇ ਸਿਆਸਤ ਦੀ ਨਾ ਫਸਾਓ।
ਨਹੀਂ,
ਮੈਂ ਨਹੀਂ, ਮੇਰਾ ਕਹਿਣ ਦਾ ਮਤਲਬ ਸਾਨੂੰ ਕੋਈ ਕਿਸੇ ਨਾਲ ਕੋਈ ਮਤਲਬ ਹੀ ਨਹੀਂ। ਸਾਨੂੰ ਸਿਰਫ ਅਸੀਂ ਨਾਲ ਨਾਲ ਨਹੀਂ ਜਾਂਦੇ ਕਿਹੜਾ ਲੰਗਰ ਹੈ ਕਿਹੜਾ ਨਹੀਂ, ਅਸੀਂ ਉੱਧਰ ਵੀ ਨਹੀਂ ਗਏ ਕਦੀ। ਅਸੀਂ ਆਪਣਾ ਇਹੀ ਲੰਗਰ ਨੂੰ ਸੇਵਾ ਕੀਤੀ ਔਰ ਜੋ ਵੀ ਹੈ ਟਿੰਡੇ ਭਾਂਡੇ ਸਭ ਮਹਾਰਾਜ ਨੇ ਆਪਣੇ ਚਰਨਾਂ ਚੋਂ ਬਖਸ਼ੇ ਨੇ। ਜਿੰਨੇ ਚੀਜ਼ਾਂ ਨਾ ਸਾਰੇ ਗੁਰੂ ਮਹਾਰਾਜ ਨੇ ਆਪ ਬਖਸ਼ੇ ਨੇ। ਇਹ ਪਾਣੀ ਆਇਆ, ਪਾਣੀ ਟਰੱਕ ਆਉਂਦਾ ਪੂਰਾ, ਹਰ ਸਾਲ ਮੰਗਾਈ ਜਾਏ ਬਈ ਪਾਣੀ ਜਿੰਨਾ ਮਰਜ਼ੀ ਪੀਓ, ਸੇਵਾ ਜਿੰਨੀ ਮਰਜ਼ੀ।
ਤੁਸੀਂ ਹੁਣ ਵੀ ਭਾਵੁਕ ਨਜ਼ਰ ਆ ਰਹੇ ਹੋ, ਅੱਖਾਂ 'ਚ ਤੁਹਾਡੇ ਹੁਣ ਵੀ ਮੈਂ ਦੇਖ ਰਿਹਾ ਹੰਝੂ ਨੇ। ਪਰ ਤੁਸੀਂ ਹਰ ਸਾਲ ਇੱਕ ਗੱਲ ਬੋਲਦੇ ਹੋ ਵੀ ਜਿਹੜਾ ਇੱਥੇ ਲੰਗਰ ਲਾਉਂਦੇ ਆ ਅਸੀਂ ਕੋਈ ਪਹਿਲਾਂ ਲਿਖਦੇ ਨਹੀਂ ਵੀ ਅੱਜ ਅਸੀਂ ਇਹ ਲੰਗਰ ਲਾਉਣਾ, ਉੱਪਰੋਂ ਬਾਬਾ ਜੀ ਜੋ ਸਾਨੂੰ ਹੁਕਮ ਲਾਉਂਦੇ, ਇਹਦੇ ਬਾਰੇ ਥੋੜਾ ਜਿਹਾ।
ਉਹ ਜੋ ਜੋ ਹੁਕਮ ਕਰਨ, ਜੋ ਹੁਣ ਉਹਨਾਂ ਨੇ ਅੱਜ ਆਇਆ ਸੀ, ਆਏ ਸੀ ਤਾਂ ਆਂਦੀ ਕਹਿੰਦੇ ਚਾਟ ਖਾਣੀ ਹੈ। ਮੈਂ ਕਿਹਾ ਮਹਾਰਾਜ ਜੀ ਸਾਡੇ ਕੋਲ ਤੇ ਨਹੀਂ ਨਹੀਂ, ਮਤਲਬ ਸਮਾਨ ਮੈਂ ਕਿਹਾ ਹੁਣੇ ਲਿਆਏ, 2 ਮਿੰਟ ਹੁਣੇ ਲਓ। ਅਸੀਂ ਤਾਂ ਕੁੱਕਰ ਹਾਂ ਤੁਹਾਡੇ, ਜੇ ਨੌਕਰ ਹਾਂ ਤੇ ਫਿਰ ਕੋਈ ਨਾ ਕੋਈ ਕਰਨਾ ਹੀ ਪਏਗਾ ਨਾ ਨੌਕਰ ਨੂੰ। ਹਾਂਜੀ ਨੌਕਰੀ ਨਾ ਜੀ ਕਰ। ਅਸੀਂ ਫਟਾਫਟ ਗਏ ਹਾਂ ਮੰਡੀ ਜਾ ਕੇ ਸੇਬ ਦੀ ਪੇਟੀ ਲਿਆਏ ਹਾਂ, ਅਮਰੂਦ ਲਿਆਏ ਹਾਂ। ਤੇ ਉਹ ਚਾਟ ਤੁਸੀਂ ਜਿੰਨੀ ਨੇ ਖਾਧੀ ਹੈ ਨਾ ਚਾਟ, ਉਹਨੂੰ ਪੁੱਛੋ ਬਸ ਸਵਾਦ ਕੀ ਸੀ। ਫਿਰ ਉਹ ਮੈਂ ਕਹਿੰਦੇ ਗਰਮ ਦੁੱਧ ਤੇ ਸਾਰੇ ਪਿਲਾਉਂਦੇ ਨੇ, ਵੀ ਠੰਡਾ ਦੁੱਧ ਵੀ ਕੋਈ ਪਿਲਾਏ। ਮੈਂ ਕਿਹਾ ਮਹਾਰਾਜ ਜੀ ਅਸੀਂ ਦਾਸ ਹਾਂ, ਪਹਿਲੇ ਦੁੱਧ ਪੀ ਕੇ ਦੇਖੋ, ਪੀਓ, ਪੀਤਾ ਹੀ।
ਮਤਲਬ ਜਦੋਂ ਲੰਗਰ ਤੇ ਤੁਸੀਂ ਤਿਆਰ ਕਰਦੇ, ਅਰਦਾਸ ਕੀਤੀ ਜਾਂਦੀ, ਅਰਦਾਸ ਕਰਕੇ?
ਅਰਦਾਸ ਤੋਂ ਬਾਅਦ, ਅਰਦਾਸ ਤੋਂ ਪਹਿਲਾਂ ਨਹੀਂ ਚਾਲੂ ਕਰ ਸਕਦੇ। ਸਵੇਰੇ ਮੱਠੀਆਂ ਆਈਆਂ ਅੰਮ੍ਰਿਤਸਰ ਤੋਂ, ਮੱਠੀਆਂ ਔਰ ਦਾਲ ਜਿਹੜੀ ਸੀ ਮੱਠੀ, ਦਾਲ ਮੱਠੀ ਅਸੀਂ ਵੰਡਦੀ, ਉਹ ਵੰਡਦੀ। ਹੁਣ ਮਟਰ ਨੇ, ਮਟਰ ਔਰ ਚਾਵਲ ਦੇਖੋ ਵੰਡਦੇ ਪਏ।
ਕਿੱਦਣ ਪਹੁੰਚ ਜਾਂਦੇ ਹੋ ਤੁਸੀਂ ਇੱਥੇ, ਕਿਹੜੇ ਦਿਨ ਆਉਂਦੇ ਹੋ?
ਅਸੀਂ ਤੁਹਾਨੂੰ ਕਿਹਾ ਨਾ, 19 ਨੂੰ ਉੱਥੇ ਭੋਗ ਪਿਆ, ਗੁਰਦੁਆਰੇ ਗਏ, ਇਹਨਾਂ ਦੇ ਦਾਦਾ ਜੀ ਕੋਲੋਂ ਅਰਦਾਸ ਕਰਾ ਕੇ, ਅਰਦਾਸ ਕਰਕੇ ਨਾ, ਹੱਥ ਚਰਨ ਹੱਥ ਜੋੜ ਕੇ ਮਹਾਰਾਜ ਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਫਿਰ ਕਹਿੰਦੇ ਆ, ਸੱਚੇ ਪਾਤਸ਼ਾਹ ਆਪ ਜੀ ਦਾ ਹੁਕਮ ਹੋਏ ਤਾਂ ਅਸੀਂ ਚੱਲੀਏ। ਉਹ ਕਹਿੰਦੇ ਜਾਓ, ਚੜ੍ਹਦੀ ਕਲਾ ਰਹੇਗੀ ਤੁਹਾਡੇ।
ਮਤਲਬ ਨਗਰ ਕੀਰਤਨ 'ਚ ਵੀ ਸ਼ਾਮਲ ਨਹੀਂ ਹੁੰਦੇ ਤੁਸੀਂ ਉਸ ਤੋਂ ਪਹਿਲਾਂ?
ਨਾ ਨਾ, ਅਸੀਂ ਨਹੀਂ। ਉਹ ਕਈ ਇੱਕ ਨਗਰ ਕੀਰਤਨ ਆਇਆ ਸਾਡੇ ਕੋਲ ਇੱਥੇ, ਉਹ ਕਹਿੰਦੇ ਸਾਨੂੰ ਆਉਣ ਨਹੀਂ ਦੇਣਗੇ, ਮਨਾ ਕਰਨਗੇ। ਮੈਂ ਕਿ ਜੱਜ ਸਾਹਿਬ ਬੈਠੇ ਸੀ ਮੇਰੇ ਕੋਲ, ਮੈਂ ਕਿਹਾ ਜੱਜ ਸਾਹਿਬ ਜਰਾ ਇਹਨਾਂ ਨੂੰ ਕਹਿ ਦਿਓ। ਉਹ ਵਿਚਾਰੇ ਨੇ ਕਹਿੰਦੇ ਮੈਂ ਹੀ ਤਾਂ ਬਣਾਇਆ ਖਾਕਾ, ਤੇ ਮੈਂ ਕਿਵੇਂ ਕਹਿ ਦਵਾਂ?
ਅਸੀਂ ਇਹ ਵੀ ਸੁਣਿਆ ਹੈ ਵੀ ਤੁਸੀਂ ਅਕਸਰ ਕਹਿੰਦੇ ਹੋ ਵੀ ਜਿੱਦਣ ਉਹ ਦਿਨ ਅਸੀਂ ਦੇਖ ਨਹੀਂ ਸਕਦੇ, ਅੱਖਾਂ 'ਚੋਂ ਪਾਣੀ ਆ ਜਾਂਦਾ ਹੈ।
ਹਾਂ, ਉਹ ਇਹ ਅਸੀਂ ਨਹੀਂ, ਬਸ ਗੱਲਾਂ ਦੇਖੋ, ਸਾਡੇ ਕੋਈ ਰਾਜ ਰਹਿਣ ਦਿਓ, ਸਾਡੇ ਕੋਲ ਕੋਈ, ਸਾਡੇ ਕੋਲ ਵੀ ਚੀਜ਼ ਰਹਿਣੀ ਚਾਹੀਦੀ ਨਾ।
ਇਹ ਗੱਲ 'ਚ ਕਿੰਨਾ?
ਅਸੀਂ ਉਸ ਦਿਨ ਨਹੀਂ, 27 ਨੂੰ ਨਹੀਂ ਰੁਕਾਂਗੇ, 26 ਨੂੰ ਚਲੇ ਜਾਵਾਂਗੇ।
ਚਲੋ, ਜਿਹੜੇ ਉਰੇ ਮੁੰਡੇ ਪਹੁੰਚਦੇ ਨੇ, ਟਰੈਕਟਰ ਲੈ ਕੇ ਆਉਂਦੇ ਨੇ, ਉਹ ਵੀ ਲੰਗਰ ਦੀ ਸੇਵਾ ਨਿਭਾਉਂਦੇ ਨੇ, ਪਰ ਸਪੀਕਰ ਬਾਬਾ ਜੀ ਬਹੁਤ ਉੱਚੀ ਉੱਚੀ ਲੱਗੇ ਹੁੰਦੇ ਨੇ। ਇਹਦੇ ਬਾਰੇ ਨੋ ਅਪੀਲ ਕੀ ਹੈ ਤੁਹਾਡੀ ਜਿਹੜੀ ਪੀੜ੍ਹੀ?
ਉਹ ਸਾਡੀ ਦਲੀਲ ਹੈ, ਦਲੀਲ ਵੀ ਹੈ, ਅਪੀਲ ਵੀ ਹੈ, ਔਰ ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਹੈ। ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਮਹਾਰਾਜ ਦੇਖੋ, ਸੱਚੇ ਪਾਤਸ਼ਾਹ ਕੋਲ ਆਓ ਨਾ, ਐਵੇਂ ਨਹੀਂ ਖੁਸ਼ੀ ਨਾਲ ਨਹੀਂ ਆਈਦਾ। ਸਾਨੂੰ ਅਸੀਂ ਪਹਿਲੇ ਬੰਦੇ ਸੀ ਕਰੀਮ ਰੋਲ ਟਰੱਕ ਆਉਂਦਾ ਸੀ ਪੂਰਾ ਸਾਡਾ। ਅਸੀਂ ਕਿਹਾ ਵੀ ਉਹ ਟਰੱਕ ਕਰੀਮ ਰੋਲ ਦਾ ਆਉਂਦਾ ਸੀ ਤੇ ਨਾਰਾਜ਼ ਹੋਣ ਲੱਗ ਪਏ ਲੋਕ। ਉਹ ਜੱਜ ਸਾਹਿਬ ਕਹਿੰਦੇ ਤੁਸੀਂ ਕਿਹਦੀ ਤਰਫ ਹੋ? ਮੈਂ ਕਿਹਾ ਮਹਾਰਾਜ ਅਸੀਂ ਤੁਹਾਡੀ ਤਰਫ ਹਾਂ। ਕਹਿੰਦੇ ਜੇ ਸੂਬੇ ਦੀ ਤਰਫ ਹੋ ਤਾਂ ਫਿਰ ਇਹ ਚੁੱਕੋ, ਜੋ ਮਰਜ਼ੀ ਵੰਡੋ। ਮੈਂ ਕਿਹਾ ਨਾ, ਅਸੀਂ ਮਹਾਰਾਜ ਅਸੀਂ ਉਹਨਾਂ ਨਾਲ ਜੁੜੇ ਹਾਂ, ਇਹ ਸਾਡੇ ਮਾਤ ਪਿਤਾ ਨੇ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਅਸੀਂ ਪੁੱਤਰ ਹਾਂ ਉਹਨਾਂ ਦੇ। ਪੁੱਤਰ ਦੀ ਵਜ੍ਹਾ ਨਾਲ ਅਸੀਂ ਕਿਹਾ ਵੀ ਜੋ ਤੁਸੀਂ ਕਹੋਗੇ ਅਸੀਂ ਉਹੀ ਵੰਡਾਂਗੇ, ਜੋ ਕਹਿੰਦੇ ਨੇ ਅਸੀਂ ਉਹੀ ਵੰਡਦੇ ਹਾਂ। ਫਿਰ ਕਰੀਮ ਰੋਲ ਬੰਦ ਕਰਤਾ। ਮਿੱਠਾ ਹੈ, ਮਿੱਠਾ ਸੀ, ਵਿੱਚ ਵਿੱਚ ਕਰੀਮ ਪਾਈ ਸੀ। ਅਸੀਂ ਕਿਹਾ ਨਹੀਂ, ਅਸੀਂ ਨਹੀਂ ਵੰਡਣਾ।
ਮਤਲਬ ਜੋ ਹੁਕਮ ਹੁੰਦਾ ਹੈ, ਹੁਕਮ ਤੋਂ ਬਾਅਦ ਲੰਗਰ ਤਿਆਰ ਕੀਤਾ ਜਾਂਦਾ ਹੈ, ਚਾਹੇ ਤੁਹਾਡੇ ਕੋਲ ਚੀਜ਼ ਨਹੀਂ ਹੈਗੀ ਤਾਂ ਮੰਗਾਉਂਦੇ ਹੋ ਤੁਸੀਂ?
ਫਟਾਫਟ ਹੈ, ਗੁਰੂ ਨਾਨਕ ਦੀ ਹੱਟੀ ਹੈਗੀ ਹੈ। ਉਹਨੂੰ ਫਟ ਫੋਨ ਕਰਦੇ ਆ ਬਈ ਸਮਾਨ ਮੁੰਡਾ ਹੈ ਉਹ ਤਿਆਰ ਖੜਾ ਹੈ, ਦੇਖੋ ਗੱਡੀ ਖੜੀ ਬਾਹਰ, ਉਹਨੂੰ ਕਹਿੰਦੇ ਚੱਲ ਬਈ ਜਾ ਲੈ ਆ ਸਮਾਨ ਫਟਾਫਟ।
ਬਾਬਾ ਜੀ, ਤੁਸੀਂ ਆਉਂਦੇ ਕਿਹੜੀ ਜਗ੍ਹਾ ਤੇ ਹੋ ਤੇ ਕਿੰਨੇ ਮੈਂਬਰ ਆਉਂਦੇ ਜੋ ਤੁਸੀਂ ਤੁਰਦੇ ਹੋ ਉੱਥੇ? ਤੁਹਾਨੂੰ ਪਤਾ ਹੈ ਵੀ ਸਾਲ ਆ ਗਏ।
ਜਿਹੜੀ ਅਸੀਂ ਚੱਲੇ ਹਾਂ ਦਿੱਲੀ ਤੋਂ ਟਰੱਕਾਂ ਨਾਲ, ਟਰੱਕ ਆਉਂਦੇ ਨੇ, ਗੱਡੀਆਂ ਸਾਨੂੰ ਮਹਾਰਾਜ ਨੇ ਬਖਸ਼ੀਆਂ ਨੇ ਆਪਣੀਆਂ। ਓਪਨ ਗੱਡੀ ਵੀ ਆਉਂਦੀ ਨਾ ਜਿਹੜੀ ਇਹ ਜਿਹੜੀ ਆਈ ਇੰਪੋਰਟ ਆਈ ਹੈ, ਉਸ ਤਰ੍ਹਾਂ ਦੀਆਂ ਗੱਡੀਆਂ ਮਹਾਰਾਜ ਨੇ ਬਖਸ਼ੀਆਂ ਨੇ। ਵੀ ਉਹ ਜਿਹੜੇ ਹਮ ਕਹਿੰਦੇ ਚਲੋ ਚੱਲ ਪੈਂਦੇ ਹਾਂ। ਉਹ ਉੱਥੋਂ ਜਿਉਂ ਆਗਿਆ ਦਿੰਦੇ, ਅਸੀਂ ਲੰਗਰ ਕਰਨੇ ਨਾ ਸੀਸਗੰਜ ਸਾਹਿਬ, ਫਿਰ ਉਹ ਉਸ ਤੋਂ ਬਾਅਦ ਆਗਿਆ ਲੈਂਦੇ ਹਾਂ ਉਹਨਾਂ ਕੋਲੋਂ, ਗੁਰੂ ਤੇਗ ਬਹਾਦਰ, ਫਿਰ ਚੱਲਦੇ ਹਾਂ। ਫਿਰ ਜਿਹਨੇ ਜਿਹੜਾ ਬਵੇ ਬਵੇ, ਨਹੀਂ ਨਾ ਬਵੇ ਨਾ ਬਵੇ। ਕਈ ਕਈ ਲੋਕ ਕਹਿੰਦੇ ਸਾਨੂੰ ਠੰਡ ਲੱਗਦੀ, ਠੰਡ ਲੱਗਦੀ। ਹੁਣ ਤੁਹਾਨੂੰ ਠੰਡ ਲੱਗਦੀ ਹੈ?
ਫਿਰ ਹੁਣ ਦੁੱਧ ਠੰਡਾ ਪੀ ਰਹੇ ਨੇ ਲੋਕ, ਅੰਦਰ ਜਾਂਦੇ ਨੇ, ਗਰਮੀ ਹੋ ਜਾਂਦੀ ਹੈ। ਅੰਦਰ ਦੇ ਪੱਖੇ ਚੱਲ ਪਏ ਸਨ ਪਿਛਲੀ ਤੋਂ ਪਿਛਲੀ ਵਾਰੀ ਅੰਦਰ ਪੱਖੇ ਚੱਲ ਪਏ ਸਨ। ਮੈਂ ਕਿਹਾ ਮਹਾਰਾਜ ਜੀ ਇਹ ਬੜੀ ਨਿੱਘ ਗੱਲ ਸੀ ਜੀ। ਉਹ ਕਹਿੰਦੇ ਜਾ ਕੇ ਦੇਗਾ, ਪੁੱਛ ਗੁਰਮੁਖ ਸਿੰਘ, ਪੁੱਛ ਅੰਦਰ ਪੱਖੇ ਚੱਲਦੇ ਪਏ ਨਹੀਂ, ਦੇਖ ਬਾਹਰ ਲੋਕ ਕਹਿੰਦੇ ਠੰਡੇ ਠੰਡੇ ਠੰਡ, ਠੰਡ ਤਾਂ ਨਹੀਂ ਲੱਗ ਰਹੀ ਉਹਨਾਂ ਨੂੰ? ਤੁਹਾਨੂੰ ਲੱਗ ਰਹੀ ਠੰਡ? ਇੱਥੇ ਨਹੀਂ ਲੱਗ ਰਹੀ ਤਾਂ ਹੈ ਹੀ ਨਹੀਂ ਠੰਡ ਤਾਂ ਦੇਖੋ ਨਾ।
ਇਹ ਵੀ ਆਪਣੇ ਆਪ 'ਚ ਗੁਰੂ ਮਹਾਰਾਜ ਜੀ ਦੀ ਉਹ ਆਪਾਂ ਕਹਿ
ਬੜੀ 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 ਬਰਕਤ ਹੈ, ਬਰਕਤ ਹੈ, ਉਹਨਾਂ ਦੀ ਕਿਰਪਾ ਹੈ ਸਾਡੇ ਤੇ ਬਸ। ਅਸੀਂ ਕਿਰਪਾ ਤੋਂ ਇਲਾਵਾ ਸਾਡੇ ਕੋਲ ਕੁਛ ਨਹੀਂ ਹੈਗਾ। ਉਹਨਾਂ ਦੀ ਕਿਰਪਾ ਹੀ ਸਾਡੇ ਚੱਲਦੀ ਵੀ ਹੈ ਅੱਜ ਤੱਕ, ਜੋ ਕੁਝ ਹੋ ਰਿਹਾ ਕਿਰਪਾ ਨਾਲ ਹੀ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਸਾਡੇ ਨਾਲ ਬਾਬਾ ਆਪਾਂ ਕਹਿ ਦਈਏ Diwan Todar Mal ਜੀ ਦੇ ਵੰਸ਼ ਦੇ ਵਿੱਚੋਂ, ਜੋ ਕਿ ਹਰ ਸਾਲ ਦਿੱਲੀ ਤੋਂ ਚਾਲੇ ਪਾਉਂਦੇ ਨੇ। ਇਹਨਾਂ ਦਾ ਆਖਣਾ ਕਿ ਅਰਦਾਸ ਕੀਤੀ ਜਾਂਦੀ ਹੈ, ਜੋ ਬਾਬਾ ਜੀ ਦੇ ਵੱਲੋਂ ਹੁਕਮ ਲੱਗਦਾ ਹੈ ਉਸ ਦੇ ਅਨੁਸਾਰ ਕਾਰਜ ਕੀਤੇ ਜਾਂਦੇ ਨੇ ਤੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਹਰ ਸਾਲ Diwan Todar Mal ਦੇ ਵੰਸ਼ ਦੇ ਵਿੱਚੋਂ ਆ ਕੇ ਲੰਗਰ ਦੀ ਸੇਵਾ ਨਿਭਾਈ ਜਾਂਦੀ ਹੈ। Diwan Todar Mal ਇੱਕ ਮਹਾਨ ਸ਼ਖਸੀਅਤ ਸੀ, ਕੋਈ ਨਹੀਂ ਭੁੱਲ ਸਕਦਾ। ਇਸ ਮਹਿੰਗੀ ਧਰਤੀ ਤੋਂ ਇੱਕ ਸੁਨੇਹਾ ਜਿਹੜਾ Diwan Todar Mal ਜੀ ਵੱਲੋਂ ਵੀ ਦਿੱਤਾ ਗਿਆ, ਕਿਉਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਜੋ ਸ਼ਹੀਦੀ ਹੋਈ ਤਾਂ ਉਹਨਾਂ ਦੇ ਸੰਸਕਾਰ ਕਰਨ ਦੇ ਲਈ ਜਗ੍ਹਾ ਨਹੀਂ ਸੀ, ਤਾਂ Diwan Todar Mal ਜੀ ਨੇ ਸੋਨੇ ਦੀਆਂ ਮੋਹਰਾਂ ਧਰਤੀ ਤੇ ਵਿਛਾ ਦਿੱਤੀਆਂ। ਜਿੱਥੇ ਤੱਕ ਸੋਨੇ ਦੀਆਂ ਮੋਹਰਾਂ ਵਿਛਦੀਆਂ ਗਈਆਂ ਉੱਥੋਂ ਤੱਕ ਉਹ ਜ਼ਮੀਨ ਉਹ ਖਰੀਦੀ ਗਈ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ। ਤਾਂ Diwan Todar Mal ਨੂੰ ਵੀ ਸਿੱਖ ਭਾਈਚਾਰਾ ਖਾਸ ਤੌਰ ਤੇ ਕਦੇ ਨਹੀਂ ਭੁੱਲ ਸਕਦਾ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ ਜੋ ਦੇਹਾਂ ਸਨ, ਮ੍ਰਿਤਕ ਦੇਹਾਂ, ਉਹਨਾਂ ਦਾ ਸੰਸਕਾਰ ਕੀਤਾ ਤੇ ਸੰਸਕਾਰ ਕਰਨ ਦੇ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ। ਤਾਂ ਇਹ Diwan Todar Mal ਜੀ ਦਾ ਵੰਸ਼ ਹੈ, ਹਰ ਸਾਲ ਇੱਥੇ ਆਉਂਦੇ ਨੇ ਤੇ ਇੱਕ ਬਹੁਤ ਹੀ ਖੂਬਸੂਰਤ ਗੱਲ ਇਹਨਾਂ ਨੇ ਆਖੀ ਕਿ ਅਸੀਂ 26 ਤਰੀਕ ਨੂੰ ਇੱਥੋਂ ਵਾਪਸ ਚਾਲੇ ਪਾ ਦਿੰਦੇ ਹਾਂ, ਯਾਨੀ ਕਿ ਇਹ ਨਗਰ ਕੀਰਤਨ ਦੇ ਵਿੱਚ ਵੀ ਸ਼ਾਮਲ ਨਹੀਂ ਹੁੰਦੇ। ਭਾਵੁਕ ਹੋ ਕੇ ਉਹਨਾਂ ਨੇ ਦੱਸਿਆ ਕਿ ਸਾਡੇ ਕੋਲੋਂ ਉਹ ਵਾਲਾ ਦਿਨ ਨਹੀਂ ਦੇਖਿਆ ਜਾਂਦਾ, ਅਸੀਂ ਉਸ ਦਿਨ ਤੱਕ ਨਹੀਂ ਰੁਕ ਸਕਦੇ, ਇਸ ਕਰਕੇ ਅਸੀਂ ਲੰਗਰ ਦੀ ਸੇਵਾ ਜਿਹੜੀ 26 ਤਰੀਕ ਤੱਕ ਕਰਦੇ ਹਾਂ ਤੇ 26 ਤਰੀਕ ਨੂੰ ਅਸੀਂ ਇੱਥੋਂ ਚਾਲੇ ਪਾ ਦਿੰਦੇ ਹਾਂ। ਤਾਂ Diwan Todar Mal ਮਸ਼ਹੂਰ ਤੇ ਆਪਾਂ ਕਹਿ ਸਕਦੇ ਹਾਂ ਮਹਾਨ ਸ਼ਖਸੀਅਤ, ਜਿਨ੍ਹਾਂ ਦਾ ਵੰਸ਼ ਹਰ ਸਾਲ ਸ਼ਹੀਦੀ ਜੋੜ ਮੇਲ ਦੇ ਵਿੱਚ ਪਹੁੰਚ ਕੇ ਲੰਗਰ ਦੀ ਸੇਵਾ ਨਿਭਾਉਂਦਾ ਹੈ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਪਹਿਲਾਂ ਅਰਦਾਸ ਕੀਤੀ ਜਾਂਦੀ ਹੈ, ਜੋ ਹੁਕਮ ਲੱਗਦਾ ਹੈ ਉਸ ਹੁਕਮਾਂ ਦੇ ਮੁਤਾਬਕ ਲੰਗਰ ਨੇ ਜਿਹੜੇ ਤਿਆਰ ਕੀਤੇ ਜਾਂਦੇ ਨੇ। ਜੇਕਰ ਮੈਂ ਦੁੱਧ ਦੀ ਗੱਲ ਕਰਾਂ, ਇਹ ਤੁਹਾਨੂੰ ਦੁੱਧ ਦੇ ਲੰਗਰ ਦੀ ਇੱਕ ਵਾਰੀ ਫਿਰ ਤੋਂ ਤਸਵੀਰ ਦਿਖਾਉਣਾ। ਅਕਸਰ ਹੀ ਠੰਡ ਦੇ ਸਮੇਂ ਦੇ ਵਿੱਚ ਗਰਮਾ ਗਰਮ ਦੁੱਧ ਜਾਂ ਫਿਰ ਗਰਮਾ ਗਰਮ ਚਾਹ ਦੇ ਲੰਗਰ ਸਪੀਕਰਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਰੁਕੋ ਭਾਈ, ਗਰਮਾ ਗਰਮ ਚਾਹ ਪੀ ਲਓ, ਗਰਮਾ ਗਰਮ ਦੁੱਧ ਦਾ ਲੰਗਰ ਛਕ ਲਓ, ਪਰ ਇੱਥੇ ਕੋਈ ਅਨਾਉਂਸਮੈਂਟ ਨਹੀਂ, ਇੱਥੇ ਕੋਈ ਹੋਕਾ ਨਹੀਂ ਦਿੱਤਾ ਜਾਂਦਾ। ਤੇ ਇਹ ਜਿਹੜਾ ਦੁੱਧ ਦਾ ਲੰਗਰ ਛਕਾਇਆ ਜਾ ਰਿਹਾ, ਇਹ ਗਰਮ ਨਹੀਂ ਬਲਕਿ ਠੰਡਾ ਦੁੱਧ ਹੈ। ਤਾਂ ਸਰਦੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਕਸਰ ਲੋਕ ਚਾਹੁੰਦੇ ਨੇ ਵੀ ਸਾਨੂੰ ਗਰਮਾ ਗਰਮ ਚੀਜ਼ ਮਿਲੇ ਖਾਣ ਨੂੰ, ਪਰ ਜੋ ਹੁਕਮ ਲੱਗਿਆ, ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਠੰਡਾ ਦੁੱਧ, ਠੀਕ ਹੈ, ਠੰਡਾ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਨੌਜਵਾਨ ਹੋਣ, ਸਾਡੀਆਂ ਮਾਵਾਂ ਭੈਣਾਂ ਹੋਣ, ਸਾਰੇ ਲੰਗਰ ਛਕ ਕੇ ਜਾ ਰਹੇ ਨੇ। ਇਹ ਸਾਰੇ ਸੇਵਾਦਾਰ ਨੇ। ਇਹ Diwan Todar Mal ਦੇ ਜਿਹੜੇ ਵੰਸ਼ ਚੋਂ ਬੰਦੇ ਆਏ ਨੇ, ਉਹਨਾਂ ਦਾ ਆਖਣਾ ਕਿ ਅਸੀਂ ਇਹਨਾਂ ਨੂੰ ਨਹੀਂ ਜਾਣਦੇ, ਇਹ ਜਿਹੜੇ ਸੇਵਾ ਕਰ ਰਹੇ ਨੇ ਸਾਨੂੰ ਕੋਈ ਪਤਾ ਨਹੀਂ ਕਿੱਥੋਂ ਆਏ ਨੇ, ਪਰ ਸੇਵਾ ਕਰਦੇ ਨੇ। ਤਾਂ ਇਹ ਬਹੁਤ ਵੱਡੀ ਆਪਾਂ ਕਹਿ ਦਈਏ ਇੱਕ ਗੱਲ ਹੈਗੀ, ਕਿਉਂਕਿ ਦਿੱਲੀ ਤੋਂ ਇਹ ਬਾਬਾ ਜੀ ਆਏ ਨੇ ਜੋ ਕਿ Diwan Todar Mal ਦੇ ਵੰਸ਼ ਦੇ ਵਿੱਚੋਂ ਨੇ। ਤਾਂ ਉਹ ਹਰ ਸਾਲ ਲੰਗਰ ਲਾਉਂਦੇ ਨੇ। ਲੰਗਰ ਵੀ ਉਹ ਲਾਏ ਜਾਂਦੇ ਨੇ ਜਿਸ ਦਾ ਹੁਕਮ ਗੁਰੂ ਸਾਹਿਬ ਵੱਲੋਂ ਦਿੱਤਾ ਜਾਂਦਾ ਹੈ। ਤਾਂ ਹੁਕਮ ਮਿਲਣ ਤੋਂ ਬਾਅਦ ਅਰਦਾਸ ਕਰਕੇ ਇਹ ਲੰਗਰ ਨੇ ਜਿਹੜੇ ਛਕਾਏ ਜਾਂਦੇ ਨੇ। ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਠੰਡੇ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਅੱਗੇ ਇਸ ਤੋਂ ਅੱਗੇ ਜਿਹੜਾ ਲੰਗਰ ਹੈਗਾ ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਚੌਲ ਤੇ ਨਾਲ ਸਬਜ਼ੀ ਹੈ ਜਿਹੜੀ ਉਹ ਡਿਸਪੋਜ਼ਲ ਕੋਲੀਆਂ ਦੇ ਵਿੱਚ ਪਾ ਕੇ ਵਰਤਾਈ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਹਰ ਰੋਜ਼ ਮਤਲਬ ਇੱਕ ਦਿਨ ਦੇ ਵਿੱਚ ਘੱਟੋ ਘੱਟ 4-5 ਤਰ੍ਹਾਂ ਦੇ ਲੰਗਰਾਂ ਦੀ ਸੇਵਾ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਅਚਾਰ ਵੀ ਦਿੱਤਾ ਜਾ ਰਿਹਾ ਹੈ, ਡਿਸਪੋਜ਼ਲ ਕੋਲੀਆਂ ਨੇ, ਸਾਫ਼ ਸਫਾਈ ਦਾ ਵੀ ਬਿਲਕੁਲ ਧਿਆਨ ਰੱਖਿਆ ਗਿਆ। ਤਾਂ ਦਿੱਲੀ ਤੋਂ Diwan Todar Mal ਦਾ ਜਿਹੜਾ ਵੰਸ਼ ਹੈ, ਉਹਦਾ ਪਰਿਵਾਰ ਹਰ ਸਾਲ ਇੱਥੇ ਪਹੁੰਚਦਾ ਹੈ। ਬੜੇ ਹੀ ਸੁਚੱਜੇ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਮਰਿਆਦਾ 'ਚ ਰਹਿ ਕੇ, ਮਤਲਬ ਕੋਈ ਹੁੱਲੜਬਾਜੀ ਨਹੀਂ, ਕੋਈ ਸਪੀਕਰ ਲਾ ਕੇ ਨਾਰਾ ਨਹੀਂ ਲਾਇਆ ਜਾ ਰਿਹਾ। ਅਕਸਰ ਦੇਖਿਆ ਜਾਂਦਾ ਹੈ ਵੀ ਲੰਗਰਾਂ ਦੇ ਬਾਹਰ ਉੱਚੀ ਉੱਚੀ ਬੋਲਿਆ ਜਾਂਦਾ ਹੈ ਵੀ ਲੰਗਰ ਛਕ ਲਓ, ਗਰਮਾ ਗਰਮ ਕੜ੍ਹੀ ਜਾਂ ਗਰਮਾ ਗਰਮ ਚੌਲ ਜਾਂ ਗਰਮਾ ਗਰਮ ਚਾਹ, ਇਸ ਤਰ੍ਹਾਂ ਬੋਲਿਆ ਜਾਂਦਾ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਇਹ Diwan Todar Mal ਦਾ ਜਿਹੜਾ ਵੰਸ਼ ਹੈ ਉਹ ਪਰਿਵਾਰ ਹਰ ਸਾਲ ਲੰਗਰ ਲਾਉਂਦਾ ਹੈ। ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ ਇਹ। ਤਾਂ ਅੰਦਰ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ। ਸਾਡੀਆਂ ਮਾਵਾਂ ਭੈਣਾਂ ਪ੍ਰਸ਼ਾਦੇ ਬਣਾ ਰਹੀਆਂ ਨੇ, ਆਹ ਨੌਜਵਾਨ ਮੁੰਡੇ ਨੇ ਜਿਹੜੇ ਉਹ ਭੱਠੀਆਂ ਜਲਾ ਕੇ ਦੇਖ ਸਕਦੇ ਹੋ ਤੁਸੀਂ, ਕੋਈ ਸਬਜ਼ੀ ਬਣਾ ਰਿਹਾ ਹੈ, ਕੋਈ ਦੁੱਧ ਗਰਮ ਕਰ ਰਿਹਾ ਹੈ, ਕੋਈ ਸਬਜ਼ੀ ਪਿਆਜ਼ ਛਿੱਲ ਰਿਹਾ, ਗਾਜਰਾਂ ਛਿੱਲ ਰਿਹਾ, ਤੇ ਮਾਤਾ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਪ੍ਰਸ਼ਾਦੇ ਬਣਾ ਰਹੀਆਂ ਨੇ। ਤਾਂ ਇਹ ਸਾਰੇ ਹੁਣ ਉਹ ਲੰਗਰ ਜਿਹੜਾ ਤਿਆਰ ਕੀਤਾ ਗਿਆ ਉਸ ਦੀ ਹੁਣ ਸੇਵਾ ਨਿਭਾਉਂਦੇ ਨਜ਼ਰ ਆ ਰਹੇ ਨੇ। ਇੱਥੇ ਲੰਗਰ 'ਚ ਪਹੁੰਚੇ ਤੁਸੀਂ, ਇਹ ਲੰਗਰ ਹੈ ਜਿਹੜਾ ਕਿਹਦੇ ਵੱਲੋਂ ਲਾਇਆ ਗਿਆ ਤੇ ਕੀ ਖਾਸੀਅਤ ਸੀ ਇਹ ਲੰਗਰ ਦੀ?
ਇਹ ਆਪਣੇ Diwan Todar Mal ਜੀ ਦੇ ਪਰਿਵਾਰ ਵੱਲੋਂ ਲਾਇਆ ਜਾਂਦਾ ਜੀ ਦਿੱਲੀ ਤੋਂ ਹਰ ਸਾਲ ਜੀ। ਇੱਥੇ ਆਪਾਂ ਨੂੰ ਇਹ ਮਿਥਿਆ ਨਹੀਂ ਹੁੰਦਾ ਜਾਂ ਆਪਣੇ ਕਾਪੀ 'ਚ ਨਹੀਂ ਲਿਖਿਆ ਹੁੰਦਾ ਵੀ ਆਪਾਂ ਅੱਜ ਆਹ ਲੰਗਰ ਲਾਉਣਾ। ਇਹ ਕਹਿੰਦੇ ਸਾਨੂੰ ਉੱਪਰੋਂ ਹੁਕਮ ਆਉਂਦਾ ਜੀ, ਜਿਹੜੇ ਹਿਸਾਬ ਨਾਲ ਆਪਾਂ ਨੂੰ ਹੁਕਮ ਆਉਂਦਾ ਉਸ ਹਿਸਾਬ ਨਾਲ ਆਪਾਂ ਕਹਿੰਦੇ ਇੱਥੇ ਇਹ ਲੰਗਰ ਲਾਉਣਾ ਜੀ। ਬਹੁਤ ਸੰਗਤਾਂ ਨੂੰ ਇੱਥੋਂ ਆਪਾਂ ਨੂੰ ਸਿੱਖਿਆ ਵੀ ਮਿਲਦੀ ਆ। ਆਪਾਂ ਕਹਿੰਦੇ ਵੀ ਹੁੱਲੜਬਾਜੀ ਵੱਲੋਂ ਨਾ ਆਓ, ਆਪਾਂ ਉਦੋਂ ਸੋਗ ਮਨਾਈਏ, ਕਿਉਂਕਿ ਇਹ ਸ਼ਹੀਦੀ ਜੋੜ ਮੇਲਾ ਆਉਂਦਾ ਜੀ, ਇਹ ਤੋਂ ਆਪਾਂ ਨੂੰ ਸਿੱਖਿਆ ਮਿਲਦੀ ਹੈ। ਤੇ ਇੱਕ ਆਪਣਾ ਇਹ 22 ਤੀਕਾ, ਇਹਨੇ 4 ਸਾਲਾਂ ਬਾਅਦ ਹੀ ਅੰਮ੍ਰਿਤ ਛਕ ਕੇ ਉਹਨੇ ਸਿੱਖੀ ਦੇ ਆਪਣੇ ਲੜ ਲੱਗਿਆ। ਇਹਨਾਂ ਨੇ ਆਪਾਂ ਕਹਿਣੇ ਵੀ ਉਰੇ ਆ ਕੇ ਆਪਾਂ ਨੂੰ ਸੇਧ ਮਿਲਦੀ ਹੈ।
ਨਹੀਂ, ਜਿਹੜਾ ਦੀਵਾਨ ਟੋਡਰਮੱਲ ਦਾ ਇਹ ਵੰਸ਼ ਹੈ, ਹਰ ਸਾਲ ਉਹ ਬਾਬਾ ਜੀ ਆਉਂਦੇ ਨੇ ਤੇ ਇਹਨਾਂ ਨਾਲ ਤੁਸੀਂ ਸੇਵਾ ਵੀ ਕਰਦੇ ਹੋ ਫਿਰ ਇਹਨਾਂ ਨਾਲ?
ਸੇਵਾ ਕਰਾ ਦਿੰਦੇ ਹਾਂ। ਐਤਕੀ ਤਾਂ ਅਸੀਂ ਪਹਿਲੀ ਵਾਰ ਆਏ ਹਾਂ ਜੀ, ਹੁਣ ਤਾਂ ਸਾਨੂੰ ਹੈਗਾ ਅਸੀਂ ਆਪਦੀ ਜਿੰਨੀ ਕੁ ਹੁੰਦੀ ਹੈ ਮੇਥੀ ਹੁੰਦੀ ਆਪਾਂ ਸੇਵਾ ਕਰਾ ਦਿੰਦੇ ਹਾਂ। ਹਾਂਜੀ,
ਇਹ ਕਹਿੰਦੇ ਵੀ ਅਸੀਂ ਤਾਂ ਫਿਰ 26 ਤਰੀਕ ਤੋਂ ਉਰੇ ਚੱਲ ਜਾਂਦੇ ਆ। ਇਹ ਕੀ ਲੱਗਦਾ ਤੁਹਾਨੂੰ ਵੀ 26 ਤਰੀਕ ਨੂੰ ਕਿਉਂ ਚਲੇ ਜਾਂਦੇ ਨੇ? ਕਿਉਂਕਿ 27 ਤਰੀਕ ਨੂੰ ਨਗਰ ਕੀਰਤਨ ਨਿਕਲਦਾ ਉਰਿਓਂ, ਬਹੁਤ ਸੰਗਤਾਂ ਦੇ ਅੱਖਾਂ 'ਚ ਹੰਝੂ ਹੁੰਦੇ ਨੇ, ਤੇ ਇਹ ਕਿਉਂ ਚਲੇ ਜਾਂਦੇ ਨੇ 26 ਤਰੀਕ ਨੂੰ?
ਇਹ ਜਿੰਨੇ ਦਿਨ ਆਪਣੇ ਆਏ ਸਾਲ ਮੱਸਦੇ ਨੇ ਵੀ 3 ਦਿਨ ਆਪਾਂ ਆਏ ਸਾਲ ਪੱਕਾ ਲੰਗਰ ਲੱਗਦੀ ਲੱਗਦਾ ਜੀ ਇਹਨਾਂ ਦਾ।
ਨਹੀਂ ਨਹੀਂ, ਲੰਗਰ ਤਾਂ ਲੱਗਦਾ ਹੈ। ਇਹ 27 ਤਰੀਕ ਨੂੰ ਕਿਉਂ ਨਹੀਂ ਰੁਕਦੇ? ਇਹਨਾਂ ਦਾ ਕਹਿਣਾ ਵੀ ਅਸੀਂ ਇਹ ਦਿਨ ਨਹੀਂ ਦੇਖ ਸਕਦੇ 27 ਤਰੀਕ ਵਾਲਾ। ਉਹ ਅਸੀਂ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੂੰ ਕਿਵੇਂ ਮੰਨਦੇ ਹੋ ਤੁਸੀਂ? ਸਹੀ ਹੈ ਵੀ ਇਹ ਇਹਨਾਂ ਦੀਆਂ ਅੱਖਾਂ 'ਚੋਂ ਹੰਝੂ ਵੀ ਨੇ ਉਹ ਗੱਲ ਨੂੰ ਲੈ ਕੇ?
ਬਿਲਕੁਲ ਜੀ, ਆਪਣੇ ਪਿਛੋਕੜ ਦਾ ਪਿਛਲਾ ਜਿਹੜਾ ਆਪਣੇ ਘਰ ਪਰਿਵਾਰ ਦਾ ਕੋਈ ਆਪਣਾ ਜੀ ਉਹ ਹੁੰਦਾ ਜੀ, ਉਹਨਾਂ ਜਿਹੜਾ ਦਿਨ ਉਹ ਹੋਏ ਹੁੰਦੇ ਨੇ, ਉਹ ਦਿਨ ਨੂੰ ਆਪਾਂ ਨਹੀਂ ਦੇਖ ਸਕਦੇ ਜੀ। ਮੱਲੋ ਮੱਲੀ ਆਪਾਂ ਕਹਿਣਾ ਵੀ ਆਪਣੇ ਹੰਝੂ ਆਉਂਦੇ ਆਉਂਦੇ ਨੇ ਜੀ। ਇਹ ਜਿਹੜੀ ਆਪਾਂ ਕਹਿਣਾ ਵੀ ਇਹ 3 ਦਿਨ ਲਾਉਂਦੇ ਨੇ ਵੀ ਵਧੀਆ ਠੀਕ ਹੈ ਜੀ, 27 ਨੂੰ ਵਗ ਜਾਂਦੇ ਨੇ, ਕਿਉਂਕਿ ਆਪਦਾ ਜਿਹੜਾ ਪਿਛਲਾ ਆਪਣਾ ਹੋਇਆ ਹੁੰਦਾ ਹੈ ਆਪਣਾ, ਉਹ ਆਪਾਂ ਨਹੀਂ ਦੇਖ ਸਕਦੇ। ਹਾਂਜੀ,
ਤੁਸੀਂ ਵੀ ਆਏ ਹੋ, ਸੇਵਾ ਕਰ ਰਹੇ ਹੋ, ਨੌਜਵਾਨ ਹੋ, ਬਾਕੀਆਂ ਨੂੰ ਕੀ ਸੰਦੇਸ਼ ਦਿੰਦੇ ਹੋ? ਜਿਵੇਂ ਲੰਗਰਾਂ ਦੇ ਬਾਹਰ ਬੋਲਿਆ ਜਾਂਦਾ ਉੱਚੀ ਉੱਚੀ, ਗਰਮਾ ਗਰਮ ਦੁੱਧ ਜੀ, ਗਰਮਾ ਗਰਮ ਚਾਹ ਜੀ, ਹਨਾ, ਇਹਨੂੰ ਕੀ ਮੰਨਦੇ ਹੋ ਤੁਸੀਂ? ਇਹ ਸਹੀ ਤਰੀਕਾ ਹੈ? ਜਿਹਨੇ ਲੰਗਰ ਛਕਣਾ ਹੈ ਉਹਨੇ ਤਾਂ ਆ ਹੀ ਜਾਣਾ ਹੈ, ਉਹਨੇ ਤਾਂ ਛਕ ਹੀ ਲੈਣਾ ਜੇ ਕਿਸੇ ਨੂੰ ਭੁੱਖ ਲੱਗੀ ਹੈ। ਕੀ ਲੋਕਾਂ ਨੂੰ ਸਪੀਕਰਾਂ ਦੇ ਰਾਹੀਂ ਬੁਲਾਉਣਾ ਆਪਣੇ ਲੰਗਰ ਹਾਲ 'ਚ ਜਾਇਜ਼ ਹੈ?
ਇਹ ਆਪਾਂ ਜਾਇਜ਼ ਨਹੀਂ ਵੀ ਮੰਨ ਸਕਦੇ, ਕਿਉਂਕਿ ਇਹ ਆਪਣਾ ਇੱਕ ਸ਼ਹੀਦੀ ਉਹਦੇ ਤੌਰ 'ਤੇ ਆ ਗਿਆ ਜੀ। ਆਪਾਂ ਉਰੇ ਡੈਕ ਲਾਉਣਾ ਹੋਰ ਕਰਦੇ ਹਾਂ। ਹਾਂਜੀ ਹਾਂ, ਉਹ ਸਭ ਕੁਝ ਆਪਣਾ ਬੰਦ ਹੈ ਵੀ ਮਿੱਠਾ ਵੀ ਬੰਦ ਹੈ, ਵੀ ਆਪਾਂ ਨੂੰ ਮਿੱਠੇ ਜਾਂ ਪਕੌੜੇ ਜਾਂ ਕੋਈ ਜਲੇਬੀਆਂ ਦਾ ਲੰਗਰ ਨਹੀਂ ਲਾਉਣਾ ਚਾਹੀਦਾ ਜੀ। ਹਾਂਜੀ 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 ਹਾਂਜੀ।
ਸਾਡੇ ਨਾਲ ਸੰਗਤ ਹੋਰ ਵੀ ਪਹੁੰਚੀ ਹੋਈ ਹੈ, ਕਿਉਂਕਿ ਅਸੀਂ ਗੱਲ ਕਰ ਰਹੇ ਸੀ ਦੀਵਾਨ ਟੋਡਰ ਮੱਲ ਦੇ ਵੰਸ਼ ਆ ਜਿਹੜਾ ਉਹ ਹਰ ਸਾਲ ਆਉਂਦਾ, ਉਹਨਾਂ ਦੀ ਅਸੀਂ ਗੱਲ ਕਰ ਰਹੇ ਸੀ ਕਿ ਇਹ 26 ਤਰੀਕ ਨੂੰ ਹੀ ਕਿਉਂ ਚਲੇ ਜਾਂਦੇ ਨੇ। ਤਾਂ ਜਦੋਂ ਅਸੀਂ ਬਾਬਾ ਜੀ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਅਸੀਂ 27 ਤਰੀਕ ਵਾਲਾ ਦਿਨ ਹੀ ਨਹੀਂ ਦੇਖ ਸਕਦੇ, ਉਹ ਭਾਵੁਕ ਨਜ਼ਰ ਆਏ ਨੇ। ਇਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਬਲਜੀਤ ਸਿੰਘ ਜੀ।
ਬਲਜੀਤ ਜੀ, ਦੀਵਾਨ ਟੋਡਰ ਮੱਲ ਦੇ ਵੰਸ਼ ਦੇ ਪਰਿਵਾਰਕ ਮੈਂਬਰ ਹਰ ਸਾਲ ਆਉਂਦੇ ਨੇ, ਲੰਗਰ ਲਾਇਆ ਜਾਂਦਾ ਹੈ, ਕੀ ਕਹਿਣਾ ਚਾਹੋਗੇ ਇਹਨੂੰ ਲੈ ਕੇ?
ਮੈਂ ਕਿਹਾ ਜੀ, ਮੈਂ ਇਹਨਾਂ ਨਾਲ 3 ਤੋਂ ਲੈ ਕੇ 4 ਸਾਲ ਤੱਕ ਜੁੜਿਆ ਹੋਇਆ ਇਹਨਾਂ ਨਾਲ। ਮੇਰਾ ਸਾਰਾ ਹੀ ਪਰਿਵਾਰ ਪਟਿਆਲੇ ਤੋਂ ਆ ਰਿਹਾ ਸੀ। ਸਾਨੂੰ ਪਿਛਲੇ ਮਤਲਬ ਜੋ ਉਰੇ ਆ ਕੇ ਆਨੰਦ ਆਉਂਦਾ ਹੈ, ਮਤਲਬ ਕਿਧਰੇ ਵੀ ਆਨੰਦ ਨਹੀਂ ਆਇਆ, ਕਿਉਂਕਿ ਅਸੀਂ ਪਹਿਲੇ ਰੂਟੀਨ 'ਚ 4 ਸਾਲ ਪਹਿਲਾਂ ਇੱਕ ਦਿਨ ਲਈ ਆਉਂਦੇ ਸੀ, ਬਸ ਮੱਥਾ ਟੇਕ ਕੇ ਚਲੇ ਜਾਂਦੇ ਸੀਗੇ। ਜਦੋਂ ਇਹਨਾਂ ਨਾਲ ਸਾਨੂੰ ਕਿਸੇ ਨੇ ਇੰਟਰੋਡਕਸ਼ਨ ਕਰਾਈ ਸਾਡੀ ਇਹਨਾਂ ਨਾਲ, ਤਾਂ ਉਸ ਦਿਨ ਤੋਂ ਬਾਅਦ ਅਸੀਂ 4 5 5 ਜਾਂ 6 6 ਦਿਨ ਇਹਨਾਂ ਨਾਲ ਰਹਿ ਰਹੇ ਹਾਂ ਉਰੇ। ਉਰੇ ਆ ਕੇ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਦਾ ਔਰ ਜਿਹੜਾ ਆਨੰਦ ਆਉਂਦਾ ਉਹ ਸਾਨੂੰ ਹੀ ਪਤਾ, ਅਸੀਂ ਬਿਆਨ ਨਹੀਂ ਕਰ ਸਕਦੇ।
ਇਹ ਲੰਗਰ ਜਿਹੜੇ ਉਰੇ ਲਾਏ ਜਾਂਦੇ ਨੇ, ਇਹ ਪਹਿਲਾਂ ਕਾਪੀ ਤੇ ਲਿਖਿਆ ਜਾਂਦਾ ਵੀ ਅੱਜ ਇਹ ਲੰਗਰ ਲਾਉਣਾ, ਕੱਲ੍ਹ ਨੂੰ ਇਹ ਲਾਉਣਾ? ਅੱਜ
ਬਾਬਾ ਜੀ, ਜੋ ਉਹਨਾਂ ਦੇ ਕਹਿਣ ਦੇ ਅਨੁਸਾਰ ਉੱਪਰੋਂ ਬਾਬਾ ਜੀ ਦਾ, ਸਾਹਿਬਜ਼ਾਦਾ ਸਾਹਿਬ ਜੀ ਦਾ ਹੁਕਮ ਹੁੰਦਾ ਵੀ ਅੱਜ ਸਾਡਾ ਇਹ ਖਾਣ ਨੂੰ ਦਿਲ ਕਰਦਾ, ਅੱਜ ਸਾਡਾ ਇਹ ਖਾਣ ਨੂੰ ਦਿਲ ਕਰਦਾ।
ਇਹ ਆਪਣੇ ਆਪ 'ਚ ਕਿਤੇ ਨਾ ਕਿਤੇ ਵੱਡੀ ਗੱਲ ਨਹੀਂ ਵੀ ਉੱਪਰੋਂ ਹੁਕਮ ਸਿੱਧਾ ਇਹੋ ਜੀ ਮਹਾਨ, ਫਿਰ ਤਾਂ ਮਹਾਨ ਸ਼ਖਸੀਅਤ ਆਪਾਂ ਕਹਿ ਸਕਦੇ ਹਾਂ।
ਬਾਬਾ ਜੀ ਬਹੁਤ ਬਾਬਾ ਜੀ ਬਾਬਾ ਜੀ, ਬਹੁਤ ਵੱਡੀ ਗੱਲ ਹੈ ਇਹ, ਤਾਂ ਹੀ ਇੰਨੀ ਸੰਗਤ ਜੁੜੀ ਹੋਈ ਹੈ, ਤੁਸੀਂ ਆਪ ਦੇਖ ਸਕਦੇ ਹੋ ਉਹਨਾਂ ਨਾਲ।
ਬਾਕੀ ਤੁਸੀਂ ਬਾਕੀ ਪੰਡਾਲਾਂ ਦੇਖੋ, ਉਹ ਸਿਰਫ ਖਾਣ ਵਾਲੇ ਜ਼ਿਆਦਾ ਹੋਣਗੇ ਤੇ ਸੇਵਾ ਕਰਨ ਵਾਲੇ ਘੱਟ ਹੋਣਗੇ, ਲੇਕਿਨ ਇੱਥੇ ਹੀ ਇਹੋ ਜਿਹਾ ਨਜ਼ਾਰਾ ਦੇਖਣ ਨੂੰ ਮਿਲ ਗਿਆ ਜਿਹੜੇ ਕਿ ਸੰਗਤ ਸੇਵਾ ਕਰਨ ਲਈ ਜ਼ਿਆਦਾ ਤੇ ਖਾਣ ਵਾਲੇ ਵੀ।
Diwan Todar Mal ਬਾਰੇ ਕੀ ਕਹੋਗੇ, ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਹੀ ਵਿਛਾਤੀਆਂ? ਜਦੋਂ ਤੱਕ ਜਿੱਥੇ ਜਿੱਥੇ ਕਹਿੰਦੇ ਮੋਹਰਾਂ ਵਿਛਦੀਆਂ ਗਈਆਂ, ਉੱਥੋਂ ਤੱਕ ਜ਼ਮੀਨ ਮਿਲਦੀ ਰਹੀ, ਸੰਸਕਾਰ ਕੀਤਾ ਗਿਆ, ਤੇ ਉਹਨਾਂ ਦੇ ਇਹ ਵੰਸ਼ ਚੋਂ ਇੱਕ ਪੀੜ੍ਹੀ ਜਿਹੜੀ ਉਰੇ ਲੰਗਰ ਲਾ ਰਹੀ ਹੈ।
ਵਾਹਿਗੁਰੂ ਜੀ, ਉਸ ਤੋਂ ਉੱਪਰ ਕੋਈ ਹੋਰ ਦੁਨੀਆ ਉੱਪਰ ਕੋਈ ਧਰਤੀ ਹੈ ਹੀ ਨਹੀਂ ਅੱਜ ਵੀ। ਜਿੰਨਾ ਉਹ ਏਰੀਆ ਸੀਗਾ, ਪੂਰੇ ਵਰਲਡ ਦੇ ਵਿੱਚ ਕੋਈ ਉਸ ਤੋਂ ਉੱਪਰ ਕੋਈ ਜਗ੍ਹਾ ਨਹੀਂ ਹੈਗੀ, ਇੰਨੀ ਵੈਲਿਊਏਬਲ ਕੀਮਤੀ ਜਗ੍ਹਾ ਨਹੀਂ ਹੈਗੀ ਅੱਜ ਤੱਕ।
ਠੀਕ ਹੈ, ਤੁਸੀਂ ਜਿਵੇਂ ਜਗ੍ਹਾ ਦੀ ਵੀ ਗੱਲ ਕੀਤੀ, ਮਹਿੰਗੀ ਧਰਤੀ ਹੈ, ਫਿਰ ਮਹਿੰਗੀ ਧਰਤੀ ਤੋਂ ਜਿਹੜੇ ਦੁਨੀਆ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਉਰੇ ਪਹੁੰਚਦੇ ਨੇ, ਮਹਿੰਗੀ ਧਰਤੀ ਤੇ ਆਉਂਦੇ ਨੇ, ਸਿਜਦਾ ਕਰਦੇ ਨੇ, ਸ਼ਹੀਦੀ ਨੂੰ ਪ੍ਰਣਾਮ ਕੀਤਾ ਜਾਂਦਾ ਹੈ, ਉਹ ਨੌਜਵਾਨਾਂ ਨੂੰ ਕੀ ਮੈਸੇਜ ਦਵੋਗੇ ਜਿਹੜੇ ਟਰੈਕਟਰਾਂ ਤੇ ਆਉਂਦੇ ਨੇ, ਸਪੀਕਰ ਲਾਏ ਹੁੰਦੇ ਨੇ? ਇੱਕ ਸੋਗ ਦਾ ਇਹ ਸਭਾ ਹੈ, ਜਦੋਂ ਕਹਿੰਦੇ ਘਰ 'ਚ ਵੀ ਅੰਕਲ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਸਾਰੇ ਰੋਂਦੇ ਨੇ, ਚੁੱਪ ਕਰਕੇ ਬਹਿ ਜਾਂਦੇ ਨੇ, ਥੱਲੇ ਬੈਠੇ ਹੁੰਦੇ ਨੇ, ਤਾਂ ਇਹ ਇੱਥੇ ਜਦੋਂ ਆਉਂਦੇ ਨੇ ਇੱਥੇ ਕੁਝ ਅਲੱਗ ਦੇਖਣ ਨੂੰ ਮਿਲਦਾ ਹੈ, ਸਪੀਕਰਾਂ ਦੇ ਡੈਕ, ਇਹਦੇ ਬਾਰੇ ਕੀ ਅਪੀਲ ਹੈ ਨੌਜਵਾਨਾਂ?
ਦਿਨ ਪ੍ਰਤੀ ਦਿਨ ਸੁਧਾਰ ਹੋ ਰਿਹਾ, ਜਿਵੇਂ ਜਿਵੇਂ ਲੋਕਾਂ ਨੂੰ ਸਮਝ ਆ ਰਹੀ ਹੈ ਉਵੇਂ ਉਵੇਂ ਲੋਕਾਂ ਨੂੰ ਉਤਸ਼ਾਹ ਵੱਧ ਰਿਹਾ ਉਹਨਾਂ ਦਾ। ਹੁਣ ਬਹੁਤ ਅੱਗੇ ਨਾਲ ਇੱਕ ਡੀਸੀ ਸਾਹਿਬ ਸੀਗੇ ਜਸਵੀਰ ਸਿੰਘ ਜੀ ਬੀਰ, ਅੱਜ ਤੋਂ 7-8 ਸਾਲ ਪਹਿਲੇ ਤਾਂ ਬਹੁਤ ਕੁਝ ਹੁੰਦਾ ਸੀਗਾ, ਉਹ ਸਾਰਾ ਹੀ ਉਹਨਾਂ ਨੇ ਬੰਦ ਕਰਾਤਾ ਜਸਵੀਰ ਸਿੰਘ ਜੀ ਬੀਰ ਜੀ ਨੇ। ਹੁਣ ਅੱਗੇ ਨਾਲ ਬਹੁਤ ਸੁਧਾਰ ਹੋ ਰਿਹਾ, ਹੁਣ ਥੋੜ੍ਹੇ ਜਿਹੇ ਲੋਕਾਂ ਨੂੰ ਸਮਝ ਆ ਰਹੀ ਹੈ, ਪ੍ਰਚਾਰ ਸਿੱਖੀ 'ਚ ਪ੍ਰਚਾਰ ਹੀ ਬਹੁਤ ਵੱਧ ਰਿਹਾ, ਜਿਉਂ ਜਿਉਂ ਪ੍ਰਚਾਰ ਵੱਧ ਰਿਹਾ ਲੋਕਾਂ ਨੂੰ ਸਮਝ ਆ ਰਹੀ ਹੈ। ਹੁਣ ਪਿੰਡਾਂ 'ਚ ਵੀ ਲੋਕਾਂ ਨੂੰ ਸਮਝ ਆ ਰਹੀ ਹੈ। ਹੁਣ ਦੇਖੋ ਕਿੰਨੀ ਦੁਨੀਆ ਆ ਰਹੀ ਹੈ, ਲੱਖਾਂ ਤਾਦਾਦ ਜੁੜੀ ਹੋਈ ਬੰਦਾ ਹੈ ਨਾ।
ਆਪਣੇ ਬੱਚਿਆਂ ਨੂੰ ਵੀ ਤੈਨੂੰ ਸਮਝਦੇ ਵੀ ਆਪਣੇ ਬੱਚਿਆਂ ਨੂੰ ਵੀ ਇਹ ਜਾਣਕਾਰੀ ਦੇਣੀ ਚਾਹੀਦੀ ਹੈ, ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ ਆਪਾਂ ਨੂੰ ਸਾਰਿਆਂ ਨੂੰ, ਜਿੰਨੀ ਕੌਮ ਆਪਣੀ
ਹਾਂਜੀ, ਹਮੇਸ਼ਾ ਸਿੱਖ ਕੌਮ 'ਚ ਇਤਿਹਾਸ। ਸਵੇਰੇ ਤੁਸੀਂ ਦਰਬਾਰ ਸਾਹਿਬ ਦੇਖੋ ਤਾਂ ਵੀ ਕਥਾ ਟੀਵੀ ਆ ਰਹੀ ਹੁੰਦੀ ਹੈ, ਸ਼ਾਮੀ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੁੰਦੀ ਹੈ ਨਾ। ਤਾਂ ਆਪਾਂ ਨੂੰ ਉਹ ਚੀਜ਼ ਸੁਣ ਕੇ ਬੱਚਿਆਂ ਨੂੰ ਆਪਣੇ ਉਤਸ਼ਾਹ ਕਰ ਰਹੇ ਹਾਂ, ਬੱਚਿਆਂ ਨੂੰ ਨਾਲ ਨਾਲ ਜੋੜ ਰਹੇ ਹਾਂ।
ਤਾਂ ਇਹ Diwan Todar Mal ਦੇ ਵੰਸ਼ ਦੇ ਵਿੱਚੋਂ ਪਰਿਵਾਰ ਹਰ ਸਾਲ ਆਉਂਦਾ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਮਹਿੰਗੀ ਧਰਤੀ ਦੁਨੀਆ ਦੀ ਆਖੀ ਜਾਂਦੀ ਹੈ, ਜਿੱਥੇ ਲੋਕ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਦੇ ਨੇ, ਪ੍ਰਣਾਮ ਕਰਦੇ ਨੇ। ਤਾਂ Diwan Todar Mal ਦੇ ਜਿਹੜੇ ਵੰਸ਼ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਨੌਜਵਾਨਾਂ ਨੂੰ ਆਖਿਆ ਕਿ ਹੁੱਲੜਬਾਜ਼ੀ ਨਾ ਕੀਤੀ ਜਾਵੇ, ਬਹੁਤ ਹੀ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਆਪਾਂ ਇੱਥੇ ਸੋਗ ਮਨਾਈਏ, ਕਿਉਂਕਿ ਇਹ ਸ਼ਹੀਦੀ ਸਭਾ ਹੈ, ਨਾ ਕਿ ਇਹ ਕੋਈ ਖੁਸ਼ੀ ਦਾ ਸਮਾਗਮ ਹੈ। ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਟਰੈਕਟਰ ਟਰਾਲੀਆਂ ਦੇ ਉੱਤੇ ਸਪੀਕਰ ਲੱਗੇ ਨੇ, ਉੱਚੀ ਉੱਚੀ ਚਾਹੇ ਧਾਰਮਿਕ ਸੌਂਗ ਹੀ ਚੱਲਦੇ ਹੋਣ, ਧਾਰਮਿਕ ਕੀਰਤਨ ਚੱਲਦਾ ਹੋਵੇ, ਪਰ ਉਹ ਚਾਹੁੰਦੇ ਨੇ ਕਿ ਇਹ ਵੀ ਬੰਦ ਹੋਣਾ ਚਾਹੀਦਾ ਹੈ। ਬਿਲਕੁਲ ਸ਼ਾਂਤੀ ਪੂਰਵਕ ਤੇ ਸੋਗ ਵਜੋਂ ਇੱਥੇ ਪਹੁੰਚ ਕੇ ਦੁਨੀਆ ਜਿਹੜੇ ਲੋਕ ਨੇ ਉਹ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰੇ, ਉਹਨਾਂ ਨੂੰ ਪ੍ਰਣਾਮ ਕਰੇ। ਤਾਂ Diwan Todar Mal ਦਾ ਵੰਸ਼ ਹੈ ਜਿਹੜਾ, ਉਹਦੀ ਗੱਲ ਕਰ ਰਹੇ ਸੀ। ਇੱਕ ਹੋਰ ਖਾਸੀਅਤ ਸੀ, ਬਾਬਾ ਜੀ ਨੇ ਦੱਸਿਆ ਕਿ ਅਸੀਂ 26 ਤਰੀਕ ਨੂੰ ਵਾਪਸ ਚਲੇ ਜਾਂਦੇ ਹਾਂ, ਯਾਨੀ ਕਿ ਬੇਹੱਦ ਹੀ ਭਾਵੁਕ ਹੋਏ ਨੇ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਉਹਨਾਂ ਦਾ ਆਖਣਾ ਸੀ ਕਿ ਅਸੀਂ 27 ਤਰੀਕ ਯਾਨੀ ਕਿ 27 ਦਸੰਬਰ ਵਾਲਾ ਦਿਨ ਦੇਖ ਨਹੀਂ ਸਕਦੇ। ਉਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਤਾਂ ਉਹ 26 ਤਰੀਕ ਨੂੰ ਇਹ ਇੱਥੋਂ ਚਲੇ ਜਾਂਦੇ ਨੇ। ਤਾਂ ਹਰ ਸਾਲ ਇਹਨਾਂ ਵੱਲੋਂ ਵੱਖ-ਵੱਖ ਤਰੀਕੇ ਦੇ ਤਰ੍ਹਾਂ ਦੇ ਇੱਥੇ ਲੰਗਰ ਨੇ ਜਿਹੜੇ ਲਾਏ ਜਾਂਦੇ ਨੇ ਤੇ ਸੰਗਤਾਂ ਵੀ ਬੜੇ ਹੀ ਸ਼ਾਂਤੀਪੂਰਵਕ ਤਰੀਕੇ ਨਾਲ, ਸੁਚੱਜੇ ਢੰਗ ਦੇ ਨਾਲ ਇੱਕ ਸਾਈਡ ਤੇ ਖੜ ਕੇ ਲੰਗਰ ਛਕਦੀਆਂ ਨਜ਼ਰ ਆਉਂਦੀਆਂ ਨੇ। ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਸ਼੍ਰੀ ਫਤਿਹਗੜ੍ਹ ਸਾਹਿਬ।